ਟੇਢੀ ਬਣਾਵਾਂ ਜੀ।
ਹਾਂ ਟੇਢੀ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਆ ਲਓ ਜੀ, ਇੱਕ ਝੋਟੀ ਦੇਖਣ ਗਏ ਸੀ ਆਪਾਂ, ਇਹ ਸਾਹਮਣੇ ਖੜੀ ਆ। ਪਿੰਡ ਕਿਹੜਾ ਹੈ ਵੀਰੇ?
ਝੰਡਿਆਣਾ ਜੀ।
ਝੰਡਿਆਣਾ ਪਿੰਡ ਆ, ਫਿਰੋਜ਼ਪੁਰ ਮੋਗਾ ਰੋਡ ਤੇ।
ਜ਼ਿਲ੍ਹਾ ਮੋਗਾ, ਤਲਵੰਡੀ ਭਾਈ ਦੇ ਨਾਲ ਦਾਰਾਪੁਰ ਕੋਲੇ ਹਾਂਜੀ।
ਤੇ ਉੱਥੇ ਝੋਟੀ ਦਾ ਦੁੱਧ ਚੋਨੇ ਆਪਾਂ ਉਸਰ ਦਾ। ਇਧਰਲੇ ਪਾਸੇ ਹੋ ਕੇ ਦਿਖਾ ਕੁਲਦੀਪ। ਤਿੰਨ ਥਣ ਚੋਲੇ ਦੋਸਤੋ, ਇੱਕੋ ਹੀ ਰਹਿੰਦਾਗਾ, ਉਹਨੂੰ ਵੀ ਚੋਣੇ ਆਪਾਂ। ਬਸ ਪੁੱਤ ਬਸ ਬਸ, ਨਾ ਰਣੀ ਨਾ, ਬਸ।
ਇੱਧਰ ਆ ਜਾਣਾ ਪਰ ਇੱਧਰ ਆ ਜਾਣਾ ਮੰਮੀ ਨਿਕਲਾ ਹੋਰ ਪਾਪਾ
ਛਾਪੇ ਤਾਂ ਫਿਰ ਐਂ ਪੈਂਦੇ ਆ। ਨਾ ਪੁੱਤ ਨਾ, ਦੁੱਧ ਅਸੀਂ ਰੱਖਣਾ, ਡੋਲਣਾ ਨਹੀਂ। ਬਸ ਇਧਰੋਂ ਦੂਰੋਂ ਹੀ ਬਣਾ ਲਾ, ਕੋਈ ਗੱਲ ਨਹੀਂ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਜਿਹਦੀਆਂ ਝੋਟੀਆਂ ਦਾ ਦੁੱਧ ਲਾਹਿਆ, ਉਹਨਾਂ ਨੂੰ ਚੋਣੀਆਂ ਸਟਾਰਟ ਕਰ ਦਿਆ ਕਰੋ, ਠੀਕ ਹੈ, ਗੱਭਣ ਰਹਿਣ ਤੋਂ ਪਹਿਲਾਂ, ਕਿਉਂਕਿ ਉਹਨਾਂ ਦੇ ਹਾਰਮੋਨ ਚੇਂਜ ਹੋ ਜਾਂਦੇ ਆ। ਖੁਰਾਕ ਘੱਟ ਕਰਕੇ ਝੋਟੀ ਨੂੰ ਗੱਭਣ ਨਹੀਂ ਰੱਖਿਆ ਜਾ ਸਕਦਾ, ਨਾ ਹੀ ਆਪਾਂ ਖੁਰਾਕ ਘੱਟ ਕਰਕੇ ਗੱਭਣ ਰੱਖਣੀ ਆ। ਜਿਹੜੇ ਕਹਿ ਦਿੰਦੇ ਆ ਖੁਰਾਕ ਬੰਦ ਕਰ ਦੋ, ਭੁੱਖੀ ਮਾਰ ਕੇ ਕਦੇ ਕਟਰੂ ਨਹੀਂ ਦਿੰਦੀ,
ਸਹੀ ਗੱਲ।
ਠੀਕ ਹੈ ਨਾ? ਉਹ ਵਹਿਮ ਆ ਵੀ ਖੁਰਾਕ ਘੱਟ ਕਰ ਦੋ। ਹਾਂ, ਖੁਰਾਕ ਫੈਟ ਵਾਲੀ ਜ਼ਰੂਰ ਘੱਟ ਕਰ ਦੋ, ਬਾਕੀ ਖੁਰਾਕ ਤੁਹਾਨੂੰ ਉਹਨੂੰ ਦੇਣੀ ਪੈਣੀ ਹੈ। ਕੱਲ ਨੂੰ ਇਹ ਅੱਧਾ ਜੱਗ ਪਾਈਆ ਦੇਊ ਦੁੱਧ ਦਾ, ਠੀਕ ਆ? ਪੰਜ ਸੱਤ ਦਿਨਾਂ ਚ ਇਹਨੇ ਦੁੱਧ ਦੇਣ ਲੱਗ ਜਾਣਾ। ਇੱਕ ਝੋਟੀ ਆਪਾਂ ਪਹਿਲਾਂ ਲਾਈ ਤੀ ਕਾਲੇ ਕੇ ਪਿੰਡ ਬਾਈ ਬਲਵਿੰਦਰ ਦੇ ਘਰੇ। ਨਾ ਓਏ ਢਲਾ ਦੇਂਗੀ। ਆ ਦਿਖਾ ਕੁਲਦੀਪ।
ਲਓ ਜੀ।
ਠੀਕ ਹੈ ਨਾ? ਜਾਣੀ ਇਹ 1.5 ਕਿਲੋ ਮਾਲ ਆ ਜਿਹੜਾ ਇਹਦੇ ਥੱਲੇੋਂ ਕੱਢਿਆ ਠੀਕ ਆ?
ਵਾਕੇ ਵਾਕੇ ਹੈਗਾ ਜੀ
ਤੇ ਇਹਦੇ ਦੋਸਤੋ ਭਰੀ ਆਪਾਂ ਨੇ ਦਵਾਈ ਬੀਟਾਡੀਨ ਤੇ ਮੈਟਰੋ, ਨਾਲ ਹਾਈਟੈਕ ਦਾ ਟੀਕਾ ਲਾ ਦਾਂਗੇ। ਕਿਸੇ ਹੋਰ ਡਾਕਟਰ ਨੇ ਇਹਦੀ ਖੁਰਾਕ ਬੰਦ ਕਰਾ ਕੇ ਪਹਿਲਾਂ ਤਾਂ ਇਹਦੀਆਂ ਪਸਲੀਆਂ ਅੰਦਰ ਵਾੜ ਦਿੱਤੀਆਂ।
ਲਾ ਦੇਣਾ ਜੀ, ਸਹੀ ਗੱਲ ਜੀ।
ਠੀਕ ਆ, ਇਹਨੂੰ ਮਿਨਰਲ ਵਿਟਾਮਿਨ ਸਟਾਰਟ ਕਰਾਂਗੇ, ਨਾਲ ਦੁੱਧ ਵਾਲੀ ਦਵਾਈ ਸਟਾਰਟ ਕਰਾਂਗੇ, ਤਾਂ ਝੋਟੀ ਨੇ ਦੁੱਧ ਤੇ ਆ ਜਾਣਾ।
ਆ ਰਹੇ ਹੱਥਾਂ ਦੇ ਸਰੋਂ ਜੰਮਣ ਵਾਲੀ ਗੱਲ ਹੈ ਜੀ
ਤੇ ਬਾਈ ਗਣੀ ਨੂੰ ਘੁਮਾਈ ਕੈਮਰਾ। ਤੇਰਾ ਨੰਬਰ ਬੋਲ ਦੇ ਵੀਰੇ ਕਿੰਨਾ?
ਸਤਿ ਸ਼੍ਰੀ ਅਕਾਲ ਵੀਰ ਜੀ। 77105 81171, ਪਿੰਡ ਝੰਡਿਆਣਾ ਜੀ, ਜ਼ਿਲ੍ਹਾ ਮੋਗਾ ਜੀ। ਇਹ ਫਿਰੋਜ਼ਪੁਰ ਤੇ ਮੋਗਾ ਰੋਡ ਤੇ ਦਾਰਾਪੁਰ ਪਿੰਡ ਆਉਂਦਾ ਜੀ, ਇੱਕੋ ਗਊਸ਼ਾਲਾ ਉੱਥੇ ਬਹੁਤ ਮਸ਼ਹੂਰ ਸੰਤ ਬੋਲੇ ਸਿੰਘ ਦੀ, ਉੱਥੇ ਉੱਥੋਂ ਰਸਤਾ ਜਾਂਦਾ ਜੀ ਝੰਡਿਆਣਾ ਪਿੰਡ ਨੂੰ ਜੀ, ਤਲਵੰਡੀ ਭਾਈ ਦੇ ਕੋਲੇ ਜੀ। ਇਹ ਡਾਕਟਰ ਸਾਹਿਬ ਜੀ, ਅਸੀਂ ਤਾਂ ਹੈਰਾਨ ਆ ਜੀ, ਹੱਥਾਂ ਸਰੋਂ ਤੇ ਹੱਥਾਂ ਜਮਾਉਣ ਵਾਲੀ ਗੱਲ ਕਰਤੇ, ਹੱਥਾਂ ਸਰੋਂ ਜੀ, ਕਮਾਲ ਹੋ ਗਈ ਜੀ।
ਤੇ ਇਹਨੇ ਦੁੱਧ ਤੇ ਆ ਜਾਣਾ ਪੱਕਾ ਹੀ, ਬਸ ਤੁਹਾਨੂੰ ਮਿਹਨਤ ਕਰਨੀ ਪੈਣੀ ਆ।
ਇਹ ਨਾ ਸੂਈ ਹੈ ਜੀ, ਨਾ ਇਹ ਗੱਭਣ ਹੈ ਜੀ, ਇਹ ਦੁੱਧ ਦੇਈ ਜਾਂਦੀ ਜੀ।
ਇਧਰ ਨੂੰ ਕਰ ਮੂੰਹ।
ਅੱਜ ਹੀ ਡਾਕਟਰ ਸਾਹਿਬ ਨੇ ਦੱਸਿਆ ਜੀ
ਤੇ ਆ ਜੱਗ ਦੁੱਧ ਦਾ ਆਪਾਂ ਨੇ ਭਰਿਆਗਾ, ਇਹ ਝੋਟੀ ਨੇ ਦੁੱਧ ਦੇਣ ਲੱਗ ਜਾਣਾ।
ਪੰਜ 10 ਦਿਨਾਂ ਦੀ ਮਿਹਨਤ ਆ, ਕਿਉਂਕਿ ਜਿਹੜੀਆਂ ਔਸਰ ਝੋਟੀਆਂ ਚੱਲਦੀਆਂ ਪਹਿਲਾਂ, ਉਹ ਪਾਈਆ ਦੁੱਧ ਤੋਂ ਸਟਾਰਟ ਹੁੰਦੀਆਂ।
ਹਾਂਜੀ। ਅਸੀਂ ਅੱਧਾ ਕਿਲੋ ਆ ਪੌ ਕਿਲੋ ਹੀ ਆ ਸੱਚੇ ਤਾਂ।
ਇਹ ਕਿਲੋ ਆ, ਕਿਲੋ ਤੋਂ ਵੱਧ ਹੈ, ਡੇਢ ਕਿਲੋ ਦਾ ਜੱਗ ਆ ਤੁਹਾਡਾ।
ਕਿਲੋ ਆ ਜੀ ਕਿਲੋ ਆ ਜੀ, ਹਾਂਜੀ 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 ਹਾਂਜੀ।
ਇੱਥੇ ਬਾਲੀ ਝੱਗ ਨਹੀਂ ਕੋਈ ਇਹਦੇ ਉੱਤੇ।
ਨਹੀਂ ਜੀ ਨਹੀਂ ਨਹੀਂ ਕਿਲੋ ਦੁੱਧ ਹੈਗਾ ਜੀ ਹਾਂਜੀ ਹਾਂਜੀ
ਹਾਂ, ਤੇ ਇਹ ਕੱਲ ਦਾ ਦਿਨ ਕੱਚੀ ਲੱਛੀ ਰਹੂਗੀ।
ਅੱਛਾ ਜੀ
ਅੱਜ ਤੋਂ ਚਾਰ ਦਿਨਾਂ ਨੂੰ ਭਾਵੇਂ ਤੁਸੀਂ ਇਹਦੀ ਚਾਹ ਕਰਕੇ ਪੀ ਲਿਓ, ਫੈਟ ਲਵਾ ਲਿਓ ਦੁੱਧ ਦੀ, ਸਾਰਾ ਕੁਝ ਆਊਗਾ।
ਓਕੇ ਜੀ ਓਕੇ ਜੀ
ਪਰ ਅੱਜ ਤੋਂ ਖੁਰਾਕ ਝੋਟੀ ਨੂੰ ਪਾਉਣੀ ਸਟਾਰਟ ਕਰ ਦਿਓ। ਇਹ ਮੰਨੋ ਵੀ ਝੋਟੀ ਤੁਹਾਡੀ ਸੂਪ ਹੀ ਬੜੇਵੇਂ ਰਿੰਨ ਲਓ, ਮੱਕੀ ਰਿੰਨ ਲਓ, ਵਿੱਚ ਗੁੜ ਪਾ ਲਓ, ਉਹ ਇਹਨੂੰ ਖਵਾਉਣਾ ਸਟਾਰਟ ਕਰੋ।
ਤੁਸੀਂ ਲਿਖ ਦਿਓ ਜੀ ਲਿਖ ਦਿਓ ਜੀ ਲੈ ਜਾਵਾਂ ਜੀ ਓਕੇ ਓਕੇ ਜੀ। ਓਕੇ ਜੀ।
ਨਾਲ ਕਰ ਦਿਓ ਤੁਸੀਂ ਅਸੀਸ ਕੰਪਨੀ ਦੀ ਬਫ ਕੇਅਰ 30 ਫੀਡ,
ਓਕੇ ਜੀ ਲਿਖ ਦਿਓ ਜੀ ਤੁਸੀਂ
ਤੇ ਦੁੱਧ ਝੋਟੀ ਨੇ ਦੇਣ ਲੱਗ ਜਾਣਾ। ਤੇ ਗੱਬਣ ਵੀ ਆਪਾਂ ਰੱਖ ਲੈਣੀ ਆ, ਛੱਡਣਾ ਕੁਛ ਨਹੀਂ।
ਓਕੇ ਜੀ
ਬਾਈ ਦਾ ਨੰਬਰ ਦਿੱਤਾ, ਸ਼ੇਅਰ ਕਰ ਦਿਓ ਤੇ ਬਾਈ ਨੂੰ ਫੋਨ ਕਰਕੇ ਪੁੱਛਿਓ ਜ਼ਰੂਰ।
ਹਾਂਜੀ
ਪਰ ਪੁੱਛਿਓ ਅੱਜ ਤੋਂ ਪੰਜਵੇਂ ਦਿਨ ਨੂੰ, ਪੰਜਵੇਂ ਦਿਨ ਤੁਹਾਨੂੰ ਇਹ ਕਹੂਗਾ ਕਿ ਕਿਲੋ ਦੁੱਧ ਦੇਣ ਲੱਗੀ।
ਓਕੇ ਜੀ ਹਾਂਜੀ ਦੁੱਧ ਤਾਂ ਅੱਜ ਵੀ ਆ ਪਤਾ ਨਹੀਂ ਲੱਸੀ ਕੀ ਆ ਦੁੱਧ ਤਾਂ ਅੱਜ ਵੀ ਆ ਜੀ
ਇਹ ਗੱਲ ਨੋਟ ਕਰ ਲਿਓ। ਮੇਰਾ ਮੋਬਾਈਲ ਨੰਬਰ 98760 96468। ਆ ਲਓ, ਲੈ ਜਾ ਉੱਥੇ ਦਿਖਾ ਦੀ ਬੱਪੂ ਜੀ ਨੂੰ।
ਹੈ ਹਾਂ ਹਾਂ।
ਤੁਹਾਡਾ ਚਾ ਝੋਨਾ ਲੱਗ ਜੂਗਾ।
ਲਓ ਜੀ, ਇਹ ਝੋਟੀ ਨੇ ਝੋਨਾ ਲਵਾ ਦੇਣਾ ਬਾਈਆਂ ਦਾ। ਠੀਕ ਆ।